ਨਾ
ਸਾਡੇ ਕੈਮਰਾਮੈਨ ਟੱਲੇ ਵਾਲੀ ਆ ਵੇ, ਟੱਲੇ ਵਾਲੀ ਆ।
ਹਾਂ ਬੇਟਾ, ਲੈ ਲਿਆ।
ਮੂਰਤੀ ਡਾਇਲੌਗ ਮਾਰੀ ਵੇ, ਟੱਲੇ ਵਾਲੀ ਆ।
ਵੇ ਟੱਲੇ ਵਾਲੀ ਆ ਪੁੱਤ, ਟੱਲੇ ਵਾਲੀ ਆ ਕਿਵੇਂ ਪੁੱਤ?
ਨਾ ਪਹਿਲਾਂ ਵਾਂਗੂ।
ਪਹਿਲਾਂ ਤੂੰ ਨਹੀਂ ਮਾੜਾ ਉੱਪਰ ਜਾ, ਤੂੰ ਲੈ ਕੇ ਕੁੰਡਾ ਲੈ ਕੇ ਉੱਥੇ ਕੁੰਡਾ ਕਰ ਲੈ।
ਰੋਟੀ ਭੈਣ ਦੀ ਜਾਨ, ਰੋਟੀ ਦਾ ਰੋਟ ਬਣ ਗਿਆ।
ਆਜਾ ਪੁੱਤ।
ਹੁਣ ਪਤਾ ਕੀ ਹੈ ਸੀਨ?
ਦੱਸ ਮੈਨੂੰ ਜਿਹੜਾ ਤੂੰ
ਅੱਜ ਵਾਲਾ ਸੀਨ ਹੈ ਅੱਜ। ਹਾਂ, ਅੱਜ ਕੀ?
ਵੀ ਜਿਹੜਾ ਉੱਥੇ
ਹਾਂ,
ਮੈਂ ਪੁੱਛੂ ਪੁੱਤ, ਤੀਆਂ ਤੇ ਮੇਰੇ ਨਾਲ
ਆਪਾਂ ਇਕੱਠੇ ਦਾ ਆਏ ਸੀ।
ਮੇਰੇ ਤੋਂ ਬਾਅਦ ਕੀ ਹੋਇਆ ਵੇ ਤੀਆਂ ਤੇ ਉੱਥੇ?
ਉਸ ਨਹੀਂ ਹੋਇਆ। ਉਸ ਤੋਂ ਬਾਅਦ ਮੈਂ ਟਰਾਲੀ 'ਚ ਬਿਠਾ ਕੇ ਸਾਰੀਆਂ ਤੀਵੀਆਂ ਨੂੰ ਤਿਲਕਣਪੁਰੇ ਛੱਡਿਆ।
ਬੱਲੋ ਪੈ ਗਈ, ਨਿਬੜਿਆ ਕੰਮ ਕਦੇ।
ਗੱਠ ਜੋੜ ਲੱਗ ਗਿਆ ਸੀ ਦੁਬਾਰਾ।
ਉਹ ਸੀਨ ਤੇਰਾ ਅੱਡ ਹੋਊਗਾ ਬਾਈ, ਖੁੰਡਾ ਲਿਆਉਣ ਵਾਲਾ ਤੇ ਉਹ ਕਰਾਉਣ ਵਾਲਾ।
ਕਿਹੜਾ ਬਈ?
ਖੁੰਡਾ ਤਾਂ ਹੈ ਨਹੀਂ ਸੀ ਉਹ ਚ।
ਉਹਦਾ ਵਸਾਈ ਉਹਦਾ ਲੋੜ ਨਹੀਂ।
ਉਹ ਡਾਂਗ ਜੀ ਧਰੀ ਸੀ ਪਹਿਲਾਂ।
ਭੈਣ ਦਾ
ਆ ਦੇਖੀ ਕੀ ਕੀ ਕਹਿੰਦਾ ਕਿ ਇੱਧਰ ਨੂੰ।
ਬੱਲੋ ਪੈ ਗਈ ਕਿਤੇ, ਨਿਬੜ ਗਿਆ ਕੰਮ ਕਦੇ ਬਸ।
ਉਹ ਬਸ ਬਹੁਤ ਤੂੰ ਰੋਟੀ ਵੀ ਨਹੀਂ ਪਕਾਉਣੀ।
ਮੇਰੇ ਛੱਡੇ ਬੜਾ।
ਮੇਰੇ ਕਹਿੰਦਾ ਉਹ ਕੀ ਕਹਿੰਦੀ, ਕਹਿੰਦਾ ਦੋ ਬੰਦੇ ਜੰਮੇ ਨੇ ਇਹਨੇ ਵੀ ਬੰਦੇ ਪ੍ਰੋਡਿਊਸਰ ਕਹਿੰਦਾ ਦੋ ਬੰਦੇ ਜੰਮੇ ਨੇ, ਕਹਿੰਦੇ ਇਹਨੇ ਵੀ ਦੋ ਮੁੰਡੇ।
ਹਾਂ ਓਏ, ਕਹਿੰਦਾ ਬੰਦਾ ਵੀ ਕੀ ਹੈ?
ਬਾਵੇ ਦੀ ਤਾਂ ਬੜੀ ਬੇਇੱਜ਼ਤੀ ਕਰਦੇ
ਹਾਏ ਓਏ।
ਚੱਲ ਕੁਝ ਨਹੀਂ ਹੁੰਦਾ, ਨਹੀਂ ਚੱਲਦਾ, ਠੀਕ ਹੈ।
ਇਹ ਕਿਹੜਾ ਕੱਟ ਹੈਗੇ ਭੈਣ ਦੀ ਫੁੱਦੀ ਫਾਂਡੇ ਦੇ ਕਿੰਨੇ ਲੱਗੇ ਹੋਏ।
ਨਾ ਨਾ, ਕੀ ਕਹਿੰਦੀ ਬੰਦੇ
ਬੋਲੇ ਲੈਂਦਾ ਪੈਂਦਾ ਖਾਸ ਕੱਲੇ ਕੱਲੇ ਨਾਲ ਲੈਂਦਾ ਉਹ। ਤੈਨੂੰ ਇੱਕ ਹੋਰ ਵਾਲੀ ਆਦਤ, ਉਹਦੀ ਗੱਲ ਉਹਦੇ ਨਾਲ ਕਰ ਦੇਣਾ, ਐਂ ਖਿੱਚ ਜਾਂਦੇ ਨੇ ਇੱਕ।
ਓਏ ਪਤਾ ਗੱਲ ਕੀ, ਸਵਾਦ ਜਿਹਾ ਆਉਂਦਾ ਮੈਨੂੰ।
ਇਹ ਬਸ
ਸਵਾਸ ਸਵਾਸ ਓਏ ਓਏ ਸਵਾਸ ਜਿਹੜਾ ਉਹ ਨਵਾਂ ਜਿਹੜਾ ਦੀ ਕੰਜ ਤੇਰਾ ਹਨਾ, ਉਹ ਛੇੜ ਲੈਣੇ।
ਉਹ ਲੜ ਪਿਆ ਪਹਿਲੇ ਟਾਰਜ਼ਨ ਨਾਲ ਲੜ ਪਿਆ ਉਹ, ਭੈਣ ਦੇ ਤੋਂ ਭੇੜਾ
ਕਿਹੜਾ ਵਾ, ਕਿਹੜਾ?
ਮੇਰੇ ਨਾਲ ਗੱਲ ਲੜੇ
ਉਹ ਖੁੱਲੇ ਜੇ ਵਾਲਾਂ ਵਾਲਾ,
ਖੁੱਲੇ ਜਿਹੇ ਵਾਲ।
ਕੋਈ, ਮੇਰੇ ਨਾਲ ਗੱਲ ਲੜੇ ਵਿਚਾਰਾ ਕੋਈ। ਮੈਨੂੰ ਤਾਂ ਹੁਣ ਵੀ ਕਹਿੰਦੇ ਬਾਈ ਕਹੇ
ਹਾਂ
ਉਹ ਪਤਾ ਨਹੀਂ ਕੀ ਕਹੀ ਜਾਂਦਾ ਸੀ, ਕਹਿੰਦਾ
ਇਹ
ਹਾਂ,
ਰਿਸਪੈਕਟ ਨਹੀਂ ਕਰਦੇ।
ਉਹ ਆਓ ਕਹੀ ਗਿਆ ਪੁੱਛੀ ਯਾਰ, ਕੀ ਕਹੀ ਗਿਆ, ਕਹਿੰਦੇ ਐਟੀਟਿਊਡ ਹੀ ਬਹੁਤ ਹੈ ਕਹਿੰਦੇ।
ਹਾਂ, ਉਹ ਆਪਾਂ ਪੰਗਾ ਲੈ ਲਿਆ ਜਿਹੜਾ।
ਵਾਹ ਵਾਹ, ਦੱਬ ਲਿਆ ਚਾਰਾਂ ਨੇ।
ਆਪਣੇ ਵਾਸਤੇ ਛੋਲੇ ਪਾਏ ਵਾਲੇ ਪਏ ਨੇ। ਹੋਰ ਇੱਥੇ ਦੇਖੀ ਦਾਲ ਵੀ ਮੂੰਗੀ ਦੀ ਕਹੀ ਨਹੀਂ ਹੋਈ ਦੇਖੀ।
ਹੋਊਗੀ, ਦੇਖ ਦੇਖ ਦੇਖ, ਹੋਊਗੀ।
ਪਈ ਆ ਥੋੜੀ।
ਖਾਲੀ ਪਤੀਲਾ, ਸਾਡੇ ਵਾਰੀ ਪਤੀਲਾ ਖਾਲੀ ਅੜਕੇ
ਸਾਰੇ ਕੰਮ
ਤੂੰ ਤਾਂ ਖਰੋਟ ਖਾਣਾ ਨਾ।
ਅੜਕੇ ਹੀ ਖਰੋਟ ਹੁਣ ਰੋਟ।
ਹੀ ਕੀ
ਆਹੋ, ਮੈਂ ਹੋ ਗਿਆ ਕਹਿੰਦਾ
ਦੋ ਤਿੰਨ ਪੇੜੇ ਕਰ ਲੈ ਇਕੱਠੀ।
ਰੋਟੀ ਬਈ ਬਣ ਕੇ ਚੱਜ ਨਾਲ ਪਕਾ, ਇੱਕ ਪਕਾ ਦੀ ਬਸ।
ਵਾਧੂ ਆ,
ਕਹ
ਬਸ ਇੱਕ ਪਕਾ।
ਹਾਂ।
ਪਤਲੀ ਲਾ ਥੋੜੀ ਜਿਹੀ।
ਬਸ ਖਾਏਗਾ, ਇਹਦਾ ਖਾਈ ਬੈਠੇ ਨੇ, ਮੈਂ ਹੀ ਖਾਈ ਜਾਣਾ ਐਂਡ ਤੇ, ਠੀਕ ਹੈ। ਹੁਣ ਪਤਾ ਕੀ ਹੈ ਕਹਾਣੀ?
ਹਾਂ
ਲਾਣੀਆਂ ਔਖੀਆਂ ਨੇ, ਬਣਾਉਣੀਆਂ ਨਹੀਂ ਆਉਂਦੀਆਂ, ਦਾਲ ਨਹੀਂ ਹੈਗੀ।
ਬਸ 3 ਮਿੰਟਾਂ ਦਾ ਸੀਨ ਆਪਣਾ, 3-4 ਮਿੰਟ ਬਸ। ਇਹ ਸੀ ਨਾ ਇੱਕ ਆਪਣਾ, ਉਹ ਸੀ ਨਾ, ਬਸ ਓਕੇ। ਆਪਣਾ ਇੱਕ ਵਾਰੀ ਚ ਕਰ ਦੋ, ਇੱਕ ਵਾਰੀ ਉਹ ਕਰ ਦੀ।
ਹੁਣ ਇੱਥੇ ਕੀ
ਹੁਣ ਪਤਾ ਕੀ ਹੈ ਕਹਾਣੀ? ਵੀ ਤੂੰ ਅੱਜ ਤੀਆਂ ਤੇ ਗਿਆ ਨੀ, ਅੱਜ ਦਾ ਦਿਨ ਆ, ਉਹ ਜਿਹੜਾ ਆਪਾਂ ਉੱਥੇ ਕਰਾਂਗੇ, ਉਹ ਆਪਾਂ ਕੱਲ ਵਾਲੀ ਤੀਆਂ ਤੇ।
ਬਸ ਠੀਕ ਹੈ।
ਹਾਂ, ਹਟ ਜਾ, ਫੇਰ ਛੱਡਦੀ।
ਹਾਂ ਹਾਂ, ਦੱਸ।
ਬਾਪੂ, ਅੰਬ ਦਾ ਅਚਾਰ ਤਾਂ ਹੈ ਨਹੀਂ।
ਦੇਖ ਕੀ ਕਿਹਨੂੰ ਅੱਜ ਵਾਰ ਰੁਪਈਏ ਦੇ ਕੇ ਇਹਨੂੰ ਕਹਿ ਵੀ ਲੈ ਆ ਤੇ ਇੱਥੇ ਤੂੰ ਪੁੱਛੀ, ਤੂੰ ਇਹਨੂੰ ਪੁੱਛੀ ਕਿ ਬੇਬੇ ਤੀਆਂ ਦਾ ਕਿਵੇਂ ਬਣਿਆ, ਕਿ ਤੀਆਂ ਦਾ ਕੀ ਹੋਣਾ, ਕੱਟਾ ਹੀ ਜਾਣਾ।
ਬਾਬਾ ਬੰਦਾ ਪਾਈ ਬੈਠੇ ਲੌਂਡਾ ਹੋ ਕੇ ਵਿੱਚ ਵੀ
ਆਹ ਦੇਖ ਕਾਲੀ ਆ ਉਹੀ ਲੈ ਆਇਆ ਮੈਨੂੰ।
ਹਾਂ, ਕਿਹੜਾ ਰਿਸ਼ਤੇਦਾਰ ਆਇਆ ਸੀ ਵੇ?
ਹੈ?
ਕਿਹੜਾ ਰਿਸ਼ਤੇਦਾਰ ਆਇਆ ਸੀ?
ਉਹ ਤਾਂ ਨੇਕੀ ਆਇਆ ਸੀ।
ਓਏ ਓਏ, ਇਹਦਾ ਨਾਂ ਧਰਦੀ ਕਾ ਕਾਲੀਆ ਚੰਦਰਾ ਝੱਬਰ ਜਾ ਤੇ ਝੱਬਰ ਕਰੀ।
ਆਹ ਦਿਖਾ ਲੈ, ਕਹਿੰਦਾ ਰਿਸ਼ਤੇਦਾਰਾਂ ਨੇ ਕੋਈ ਨਹੀਂ ਆਇਆ।
ਕਿਹੜਾ ਰਿਸ਼ਤੇਦਾਰ ਆਇਆ ਸੀ? ਕਹਿੰਦੇ ਬਾਪੂ ਦੀ ਗੱਲ ਸੀ ਉਹਦਾ ਕਹਿੰਦੇ।
ਮਾਮੇ ਹੁਣੀ ਫਿਰ ਘਰੋਂ ਜਿੰਦੇ ਲੱਗੇ ਦੇਖ ਕੇ ਮੁੜ ਗਏ ਹੋਣਗੇ।
ਹਾਂ।
ਕਹਿੰਦੇ ਤਾਂ ਬਾਪੂ ਨੇ ਆਖਿਆ ਸੀ ਮੈਨੂੰ, ਕਹਿੰਦੀ ਮੇਰਾ ਗਲ ਪੈ ਜੂ।
ਠੀਕ ਹੈ, ਠੀਕ ਹੈ। ਉਹ ਫੋਨ ਸਾਇਲੈਂਟ ਕਰ ਲਈ ਬਾਈ, ਓਏ ਫੋਨ ਨਾ ਬੋਲੇ ਕਿਸੇ ਦਾ।
ਨਾ ਨਾ, ਇਹਨਾਂ ਦੱਸੀ ਰੁਪਈਏ ਦਿੱਤੇ ਨੇ ਨੂੰ।
ਹੂੰ।
ਕਹਿੰਦੇ ਬਾਪੂ ਨੂੰ ਆਖਿਆ ਸੀ।
ਰੁਪਈਏ ਤਾਂ ਗੁਪਤ ਨੇ, ਉਹ ਤਾਂ ਤੈਨੂੰ ਰਿਸ਼ਵਤ ਦਿੱਤੀ ਹੈ।
ਓਏ ਮਾੜੀ ਜਿਹੀ ਚੌੜੀ ਕਰ ਲਈਏ ਭਰਾਵਾ।
ਕਰ ਲੈ ਫਿਰ, ਚੌੜੀ ਕਰ ਲੈ, ਪਹਿਲਾਂ ਕਰ ਲੈ।
ਚੌੜੀ
ਆ ਉਰੇ ਫੜਾਓ ਫੱਟੀ।
ਕਰ ਲੈ ਥੋੜੀ ਥੋੜੀ ਦੱਸ।
ਤੇਰੇ ਵਾਸਤੇ ਲੈ ਕੇ ਆਇਆ ਟੈਂਪੂ ਵਾਸਤੇ।
ਚੌੜੀ ਭੈਣ ਤੋਂ ਨਾਲ ਹੋਰ।
ਆ ਗਏ।
ਆ ਗਏ, ਆ ਗਏ।
ਕਿਵੇਂ ਖਾਨ?
ਠੀਕ ਹੈ ਬਾਈ।
ਸੱਟ ਹੈ, ਮੈਂ ਜੇ ਬੋਲਦੀ ਨਹੀਂ ਹੈਗੇ ਫੌਜੀ ਆ।
ਹਾਂ, ਸਤਿ ਸ੍ਰੀ ਅਕਾਲ ਬੋਲਦੇ ਹੋ।
ਲੱਗ ਗਿਆ ਪਾਣੀ ਪੈਂਦੇ ਯਾਰ। ਬਾਪੂ ਔਲਾ ਮੰਗਲੀ।
ਮੈਂ ਠੀਕ ਹੈ।
ਇੱਕ ਮੇਰੇ ਕੋਲ।
ਇੱਧਰ ਹੈਗੇ ਮੈਂ ਕਿਹਾ ਬੈਠ।
ਹਾਂ। ਭੈਣ ਦੀ ਛੋਲੀ ਸਾਲੇ।
ਗਾਲ ਕੱਢਦਾ।
ਉਦੋਂ ਬਾਅਦ ਕੀ ਹੋਇਆ ਬੇਬੇ ਕੱਤੀਆਂ ਤੇ? ਉਦੋਂ ਬਾਅਦ ਤਾਂ ਕੁਝ ਨਹੀਂ ਹੋਇਆ। ਕੱਲ ਨੂੰ ਤਾਂ ਲੱਗਦੀਆਂ, ਮੈਂ ਕੱਲ ਨੂੰ ਲੱਗੀ ਜਾਣਗੀਆਂ। ਮੈਂ ਕਿਹਾ ਅੱਜ ਮੈਂ ਤਾਂ ਬੋਲੀ ਪਈ ਇੱਕ।
ਕਿਹੜੀ ਵੇ?
ਗਧਾ ਬੋਲੀ।
ਉਹੀ?
ਹਾਂ।
ਜਿਹੜੀ ਉਦੋਂ ਪਾਈ ਸੀ?
ਨਾ ਨਾ, ਉਦੋਂ ਕਿ ਜਵਾਨੀ ਟਾਈਮ ਅੱਛੀ ਜਿਹੜੀ ਤੂੰ ਆਪਣਾ ਕੀ ਕਹਿੰਦੇ ਹੁੰਦੇ ਨੇ?
ਉਹਦੇ ਵਿਆਹ ਤੇ ਪਾਈ ਸੀ।
ਇਹਦੇ ਵਿਆਹ 'ਚ ਪਾਈ ਸੀ ਜਿਹੜੀ।
ਕਿ ਜਦੋਂ ਤੂੰ ਆਪਦੀ ਸਾਲੀ ਦੇ ਵਿਆਹ ਤੇ ਪਈ ਸੀ।
ਹਾਂ, ਜਦੋਂ ਤੂੰ ਆਪਦੀ ਸਾਲੀ ਦੇ ਵਿੱਚ ਉਹ ਪਾਤੀ ਸੀ।
ਹਾਂ।
ਪੁੱਤ ਤਾਂ ਬਾਲੀ ਵਧੀਆ ਬੋਲੀ ਹੈ, ਦੁਬਾਰੇ ਪਾ।
ਬੋਲੀ ਦਿੱਤੀ ਹੋਊ।
ਨਹੀਂ ਕਹਿੰਦੇ ਦੁਬਾਰੇ ਪਾ।
ਨਹੀਂ ਨਹੀਂ, ਕੱਟਾ ਯਾਰ, ਉਦੋਂ ਤੈਨੂੰ ਕਿੰਨਾ ਤਾਂ ਕੁੱਟਿਆ ਸੀ।
ਉਹ ਬੋਲੀ।
ਹਾਂ।
ਗਧੇ ਵਾਲੀ ਬੋਲੀ ਪਈ ਕਿ ਗਧੇ ਵਾਂਗੂ ਕੁੱਟਿਆ ਤੀ।
ਹਾਂ, ਉਦੋਂ ਇੰਨਾ ਖੱਲਾ ਸੀ, ਹੁਣ ਤੈਨੂੰ ਰਾਤੀਆਂ ਤੇ ਕੁਛ ਕਿਹਾ ਨਹੀਂ ਤੈਨੂੰ?
ਤੇਰੇ ਕੁੱਟ ਨਹੀਂ ਜ਼ਿਆਦਾ ਹੀ ਉਹ।
ਨਹੀਂ ਨਹੀਂ, ਮੈਂ ਬੋਲੀ ਮੋੜਤੀ ਸੀ ਹੋਰ ਪਾਸੇ ਨੂੰ।
ਕਿੱਧਰ ਮੋੜਤੀ ਸੀ?
ਹਾਂ, ਹੋਰ ਪਾਸੇ ਮੋੜਤੀ ਸੀ।
ਗਧੇ ਤਾਂ ਮੈਂ ਘੋੜੇ ਕਣੀ ਕਰਤੀ।
ਤੇ ਉਹ ਗੱਲਾਂ ਬਾਤਾਂ ਕਰਕੇ ਤੇ ਹੋਰ ਕੀ ਹੋਇਆ ਫਿਰ? ਟਰਾਲੀ ਤੇ ਕੌਣ ਕੌਣ ਆਇਆ? ਮੈਂ ਕਿਹਾ ਉਹ ਤਾਂ ਚੜੇ ਨਹੀਂ ਹੈਗੇ, ਫਿਰ ਮੈਂ ਛੱਡ ਕੇ ਆ ਗਿਆ।
ਵੇ ਤੂੰ ਉਹਨਾਂ ਨੂੰ ਕਿਉਂ ਚੜਾਉਣਾ ਉਹਨਾਂ ਦਾ?
ਚਲੋ ਤਾਂ ਗੱਲਾਂ ਬਾਤਾਂ ਮੁੱਕੀਆਂ ਪੁੱਤ, ਗੱਲ ਸੁਣ ਲੈ। ਹੁਣ ਇਹਨਾਂ ਨਾਲ ਕਰਦਾ ਥੋੜੀ ਮੋਟੀ, ਦੁਬਾਰਾ ਆਪਾਂ ਕੀ ਕਰੀ ਗੱਲਾਂ ਬਾਤਾਂ ਦੇਖੋ।
ਠੀਕ ਹੈ। ਚਲੋ ਬਈ।
ਤੂੰ ਪੂਛ ਪਾ ਦੇਗਾ। ਬੇਬੇ ਦੇਖ ਲਾ, ਉਹ ਕਾਲੇ ਕੇ ਜੰਮਾ ਨਹੀਂ ਚੜਦੇ ਨੇ ਟਰੈਕਟਰ ਨੂੰ, ਉਹੀ ਧੱਕੇ ਨਾਲ ਚੜਾਈ ਜਾਂਦਾ ਕਾਲੇ ਕੇ।
ਉੱਥੇ ਬੇਬੇ ਨੇ ਖੱਚਰ ਕੁੱਟ ਬੋਲੀਆਂ ਪਾਈਆਂ
ਤੂੰ ਤਾਂ ਹੀ ਨਹੀਂ ਸੁੱਤੇ।
ਹੈ।
ਕਿਹੜਾ ਤੀ?
ਨਹੀਂ, ਅੱਜ ਵਾਲੇ
ਇਹ ਤੇ ਅੱਜ
ਮੁੜਿਆ ਸੀ ਦੁਪਹਿਰ।
ਮੋੜ ਆਏ ਸੀ, ਉਸ ਤੋਂ ਬਾਅਦ ਬੋਲੀ ਪਈ ਆ ਮੈਂ।
ਅੱਛਾ।
ਨਹੀਂ, ਉਹ ਨਹੀਂ, ਤੂੰ ਕੁਝ ਨਾ ਕਰ।
ਕਹਿੰਦੇ ਮੌਕੇ ਤੇ ਕੱਚੀਆਂ ਹੋਈਆਂ।
ਚਲ ਚਲ ਚਲ, ਆਪੀ ਚੱਲ।
ਚਲੋ ਬਈ।
ਆ ਵਿੱਚੋਂ ਹੀ ਕੱਢ।
1, 2, 3।
ਮਾੜੀ ਇੱਥੇ ਤਾਂ।
ਤੇਰੀ ਭੈਣ ਦੇ ਨਾਲ ਧੂੰਆਂ ਲਾ ਕੇ ਦੇਖ ਲੌਂਡਾ ਮੇਰਾ ਸਾਲਾ ਕੱਲਾ ਨਾ ਭੈਣ।
ਇੱਥੋਂ ਇੱਥੇ ਕਿਹੜਾ ਤੂੰ ਆ?
ਤੇਰੀ ਭੈਣ ਦੇ ਲੌਂਡਾ ਨਾ।
ਚੁੰਟੇ ਨਾਲ ਗਾਹਾਂ ਕਰ ਲੈਣਾ ਯਾਰ।
ਇੱਥੇ ਇੱਥੇ ਲਾਉਂਦੇ ਹੁੰਦੇ ਐ।
ਇੱਥੇ।
ਇਹਦੇ ਨਾਲ ਜੇ ਖੜੀ ਕਰਦੇ।
ਸਾਈਡ ਤੇ ਹੁੰਦੀ ਹੁੰਦੀ ਹੈ, ਸਾਈਡ ਤੇ।
ਯਾਰ, ਕਦੇ ਰੋਟੀ ਪੱਕਦੀ ਨਹੀਂ ਦੇਖੀ ਜ਼ਿੰਦਗੀ 'ਚ?
ਹਾਂ, ਸਾਈਡ ਤੇ ਇੱਥੇ ਖੜੀ ਕਰ।
ਭੈਣ ਦਾ ਯਾਰ, ਪੱਕਦੀ ਵੀ ਦੇਖ ਲਿਆ ਕਰ।
ਉਹ ਮਹਾਮੂਰਖ ਜੀ।
ਇਹੋ ਜਿਹਾ ਮੂਰਖ ਬੰਦਾ ਮੇਰਾ ਸਾਲਾ ਜੇਲ੍ਹ 'ਚ ਵੀ ਨਹੀਂ ਸੁੱਤਾ ਯਾਰ।
ਹੁਣ ਨਹੀਂ ਇਹਦਾ ਢਿੱਡ ਗਿਆ।
ਚੱਲ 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 ਚੱਲ।
ਲੈ ਚਲੋ ਬਾਈ।
ਚੱਲ।
ਕੈਮਰਾ ਐਕਸ਼ਨ, ਚਲੋ ਬਾਈ।
1, 2, 3।
ਫੜਾ ਦੇ ਰੋਟੀ, ਮਚਾਏਗੀ।
ਖੜ ਜਾ, ਹੱਥ ਮਚਾਏਗਾ ਮੇਰੇ।
ਖਾਸਮ ਦੀ ਝਾੜ ਕੇ ਨਾ ਫੜਾ ਦੇ।
ਜਦੋਂ ਕਾਹਲ ਕਰੇਗਾ ਫਿਰ ਐਂ ਫੜਾਉਂਗੀ।
ਐਂ ਫੜਾਉਂਗੀ।
ਉਦੋਂ ਟਾਈਮ ਨਾਲ ਖਾ ਲਿਆ ਕਰ ਆ ਕੇ।
ਟਾਈਮ ਤਾਂ ਹੈਗਾ ਯਾਰ, ਹੁਣ ਮੈਂ 12 ਵਜੇ।
ਆ ਖਾਈ ਬੈਠੇ ਆ ਰੋਟੀ।
ਖਾਈ ਵਿੱਚ।
ਤਾਂ ਬਾਹਲੀ ਭੈੜੀ ਬੋਲੀ ਆ ਜਿਹੜੀ ਤੂੰ ਆਪਦੀ ਸਾਲੀ ਦੇ ਵਿਆਹ 'ਚ ਪਾਈ ਸੀ।
ਹਾਂ, ਉਹੀ ਬੋਲੀ ਪਾਤੀ ਸੀ ਮੈਂ।
ਵੇ ਉੱਥੇ ਤਾਂ ਤੈਨੂੰ ਗਧਾ ਬਣਾ ਕੇ ਇੰਨਾ ਕੁੱਟਿਆ ਸੀ, ਇੱਥੇ ਨੀ ਕੁੱਟ ਪਈ ਤੇਰੇ?
ਇੱਥੇ ਕੋਈ ਕਿਵੇਂ ਕੁੱਟ ਦੂੰ? ਮੈਂ ਬੋਲੀ ਮੋੜਤੀ ਸੀ, ਉਹ ਮੈਂ ਥੋੜਾ ਪਾਈ ਸੀ, ਥੋੜਾ ਬਦਲਤਾ ਮੈਂ ਤਰੀਕਾ।
ਤੂੰ ਹਟ ਜਾ, ਹਟ ਜਾ, ਰਹਿਣ ਦੇ, ਰਹਿਣ ਦੇ।
ਖਸਮਾਂ ਦੀ, ਜੇ ਇਹ ਮਰੀ ਮੇਰੇ ਸਾਲੀ ਤਾਂ ਬੋਲੀ ਪਈ, ਨਹੀਂ ਕਿੱਥੇ ਬੋਲੀ ਪਾਉਣ ਦਿੰਦੀ, ਗਧਾ ਬੋਲੀ।
ਉੱਤੋਂ ਤਾਂ ਏਡੀ ਗੰਦੀ ਬੋਲੀ ਐ, ਕੰਨਾਂ 'ਚ ਉਂਗਲਾਂ ਦੇ ਕੇ ਸੁਣਨੀ ਪੈਂਦੀ ਆ।
ਉਹ ਬਸ ਉਹੀ ਮਰੀ ਜਾਂਦੇ ਪੁੱਤ, ਸੁਣ, ਮੈਂ ਜਿੱਦੇ ਖੇਤ ਗਏ ਸੁਣਾ ਦੂੰ। ਕੋਈ ਗੰਦੀ ਗੁੰਦੀ ਬੋਲੀ ਨਹੀਂ।
ਉਹ ਪਤਾ ਹੀ ਆ ਬਾਪੂ ਤੇਰੀਆਂ ਬੋਲੀਆਂ ਦਾ ਯਾਰ।
ਉਹ ਕੰਜਰ, ਤੈਂ ਕਿੱਥੇ ਸੁਣੀ ਮੇਰੀ ਬੋਲੀ?
ਸੁਣਾ ਦੇ ਫਿਰ, ਸੁਣਾ ਦੇ ਥੋੜਾ ਜਿਹਾ ਗਧਾ ਬੋਲੀ।
ਪਕਾਈ ਨਾ ਮਰੀ ਜਾ, ਗਧਾ ਬੋਲੀ।
ਦੇਖ ਲਈ?
ਕਿਤੇ ਖੈਰ ਕੰਮ ਕਣਕ ਕੁਣਕ ਵੱਢਾਂਗੇ, ਉਹਦੇ ਸੁਣਾ ਦੂੰਗਾ।
ਇਹ ਤਾਂ ਛਿੱਤਰ ਵਾਲੇ ਕੰਮ ਹੀ ਕਰਦਾ ਹੁੰਦਾ ਬੇਬੇ ਜਦੋਂ ਕਰਦਾ।
ਗੱਲ ਸੁਣ ਬੇ।
ਹਾਂ।
ਜਦੋਂ ਮੈਂਬਰ ਤੇ ਉਹਦੀਆਂ ਬਹੂਆਂ ਆਪਣੇ ਨਾਲ ਟਰੈਕਟਰ ਤੇ ਨਹੀਂ ਚੜ੍ਹਦੀਆਂ, ਉਹਨਾਂ ਨਾਲ ਆਪਣੀ ਨਹੀਂ ਬਣਦੀ, ਕੁੱਤੇ ਵਾਲਾ ਵੈਰ ਆ, ਤੇ ਤੂੰ ਰੋਕ ਕੇ ਕਦੋਂ ਲਿਆਉਣਾ ਉਹਨਾਂ ਨੂੰ?
ਭੈਣ ਚੋਦ ਦੀ ਵੋਟਾਂ ਪੱਕੀਆਂ ਕਰਦਾ। ਐਤਕੀਂ ਤਾਂ ਹਰਾਤਾ, ਅਗਲੀ ਵਾਰ ਸਰਪੰਚੀ ਖੜਾ ਹੂੰ।
ਉਹ ਤਾਂ ਤੈਨੂੰ ਫੇਰ ਵੀ ਨਹੀਂ ਪਾਉਂਦੇ, ਉਹ ਨਹੀਂ ਪਾਉਂਦੇ ਤੈਨੂੰ।
ਕਾਲਾ ਨਾ ਪਾਈ ਨਾ, ਜੋ ਜਿਹੜੀਆਂ ਤੀਵੀਆਂ ਜਾਂਦੇ ਸੀ ਉਹ ਤਾਂ ਪਾਉਣਗੀਆਂ।
ਨਾਲੇ ਕੱਲ ਇੰਨਾ ਕਲੇਸ਼ ਹੋਇਆ ਬਾਪੂ ਤੇਰਾ ਉਹਦੇ ਨਾਲ।
ਉਹ ਐਂ ਤਾਂ ਚੱਲਦੇ ਹੀ ਰਹਿਣਾ ਕੰਜਰ ਦਾ ਪਿੰਡ ਚ, ਐ ਹੁਣ ਬੈਰ ਪਾਲੀ ਲੋਕਾਂ ਨਾਲ।
ਉੱਥੇ ਮੈਨੂੰ ਤੇਰੀ ਸਾਈਡ ਲੈਣੀ ਪੈਂਦੀ ਹੈ ਚੌਰਿਆ, ਮੈਂ ਤਾਂ ਤੇਰੇ ਕਨੀ ਹੋ ਕੇ ਖੜਨਾ ਪੈਂਦਾ। ਤੇਰੇ ਕੁੱਟ ਵਾਲੇ ਲੱਛਣ ਨੇ, ਕੁੱਟ ਵਾਲੇ, ਹਰ ਵਕਤ ਭਾਲਦਾ ਤੂੰ।